ਇਸ ਵਕਤ ਦੀਆਂ ਪੰਜ ਵੱਡੀਆਂ ਖਬਰਾਂ ਹੈ। ਅੱਜ ਪੂਰੇ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਹੋ ਚੁੱਕਾ ਹੈ, ਛੁੱਟੀਆਂ ਦੀ ਲਿਸਟ ਜਾਰੀ ਹੋ ਚੁੱਕੀ ਹੈ। ਔਰ ਦੂਜੇ ਪਾਸੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਇਕੱਲਾ ਮਰਨ ਵਰਤ ਤੇ ਬੈਠਾ ਹੋਇਆ ਸੀ ਔਰ ਹੁਣ ਸਮੂਹ ਕਿਸਾਨਾਂ ਸਾਰਿਆਂ ਵੱਲੋਂ ਭੁੱਖ ਹੜਤਾਲ ਦਾ ਐਲਾਨ ਅੱਜ ਕਰ ਦਿੱਤਾ ਗਿਆ। ਦੂਜੇ ਪਾਸੇ ਜਿਹੜਾ ਹਰਿਆਣਾ ਦਾ ਐਕਸ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ, ਉਹਦਾ ਕਿਸਾਨਾਂ ਬਾਰੇ ਇੱਕ ਵੱਡਾ ਤੇ ਹੈਰਾਨੀਜਨਕ ਬਿਆਨ ਆ ਗਿਆ, ਜਿਹਦੇ ਉੱਪਰ ਅੱਗੋਂ ਕਿਸਾਨਾਂ ਦਾ ਵੀ ਵੱਡਾ ਬਿਆਨ ਉਹਦੇ ਬਾਰੇ ਆ ਗਿਆ। ਤੇ ਉਧਰ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਆਪਣਾ ਬਿਆਨ ਬਦਲ ਕੇ ਉਲਟ ਇੱਕ ਨਵਾਂ ਬਿਆਨ ਦੇ ਦਿੱਤਾ ਹੈ। ਕੇਂਦਰੀ ਮੰਤਰੀ ਨੇ ਆਖਿਆ ਕਿ ਜਿਸ ਹਮਲਾਵਰ ਨਰੈਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਤੇ ਹਮਲਾ ਕੀਤਾ ਹੈ, ਉਹ ਤਾਂ ਮੈਨੂੰ ਵੀ ਮਾਰਨ ਨੂੰ ਫਿਰਦਾ ਸੀ। ਔਰ ਪੂਰੀ ਗੱਲ ਕੀ ਆਖੀ ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਉਧਰ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਬਣਾ ਕੇ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਗੁਰਬਖਸ਼ ਸਿੰਘ ਵੰਡਾਲਾ, ਇਹ ਸਾਰੇ ਤੁਰੇ ਸੀ, ਅੱਜ ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਹੈ। ਔਰ ਬੀਬੀ ਜਗੀਰ ਕੌਰ ਹੋਰਾਂ ਨੇ ਇਹ ਕਹਿ ਦਿੱਤਾ ਹੈ ਕਿ ਅਸੀਂ ਅਕਾਲੀ ਦਲ ਦਾ ਹੀ ਹਿੱਸਾ ਸੀ ਤੇ ਰਵਾਂਗੇ। ਸਿਕੰਦਰ ਮਲੂਕਾ ਹੋਰਾਂ ਨੇ ਵੀ ਇਹ ਬਿਆਨ ਦੇ ਦਿੱਤਾ ਹੈ ਕਿ ਅਸੀਂ ਅਕਾਲੀ ਦਲ ਦੇ ਵਿੱਚ ਦੁਬਾਰਾ ਸ਼ਾਮਲ ਹੋਵਾਂਗੇ ਔਰ ਜੇਕਰ ਸੁਖਬੀਰ ਬਾਦਲ ਪ੍ਰਧਾਨ ਚੁਣਿਆ ਜਾਂਦਾ ਹੈ ਤਾਂ ਉਹਦੀ ਅਗਵਾਈ 'ਚ ਕੰਮ ਕਰਾਂਗੇ। ਤਾਂ ਆਪਾਂ ਸ਼ੁਰੂ ਤੋਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ ਹੋ ਗਿਆ। ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ। ਔਰ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਮਰਨ ਵਰਤ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਹੁਣ ਸਮੂਹ ਕਿਸਾਨਾਂ ਨੇ ਜਿਹੜੇ ਖਨੌਰੀ ਬਾਰਡਰ ਤੇ ਮੌਜੂਦ ਨੇ, ਉਹਨਾਂ ਨੇ ਭੁੱਖ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਅੱਜ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪੰਦਰਵੇਂ ਦਿਨ ਚ ਦਾਖਲ ਹੋ ਚੁੱਕਾ ਹੈ ਔਰ ਕੱਲ ਤੋਂ ਖਨੌਰੀ ਬਾਰਡਰ ਦੇ ਉੱਪਰ ਜਿੰਨੀਆਂ ਵੀ ਟਰਾਲੀਆਂ ਉੱਥੇ ਢਾਈ ਤਿੰਨ ਕਿਲੋਮੀਟਰ ਦੇ ਵਿੱਚ ਖੜੀਆਂ ਨੇ, ਉਹਨਾਂ ਦੇ ਵਿੱਚ ਕੋਈ ਚੁੱਲ੍ਹਾ ਨਹੀਂ ਤਪੇਗਾ, ਕੋਈ ਰੋਟੀ ਨਹੀਂ ਬਣੇਗੀ। ਸਾਰੇ ਕਿਸਾਨ ਸਮੂਹਕ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹੜਤਾਲ ਕਰਨਗੇ, ਭੁੱਖ ਹੜਤਾਲ। ਔਰ ਉਧਰ ਹਰਿਆਣਾ ਦੇ ਐਕਸੀਐਮ ਤੇ ਮੌਜੂਦਾ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨੇ ਨਵਾਂ ਹੀ ਬਿਆਨ ਕੱਢ ਮਾਰਿਆ, ਨਵਾਂ ਹੀ ਸੱਪ ਛੱਡ ਦਿੱਤਾ ਹੈ ਔਰ ਹੈਰਾਨੀਜਨਕ ਗੱਲ ਕੀਤੀ ਹੈ। ਉਹ ਕਹਿੰਦਾ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕੋਈ ਨਹੀਂ ਰੋਕਦਾ, ਕਿਸਾਨ ਦਿੱਲੀ ਜਾਣ ਪਰ ਸਹੀ ਤਰੀਕੇ ਨਾਲ ਜਾਣ ਤੇ ਆਪਣੇ ਤਰੀਕੇ ਨਾਲ ਜਾਣ ਦੀ ਜਿੱਦ ਨਾ ਕਰਨ। ਹੁਣ ਕਿਸਾਨਾਂ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਆਖਿਆ, ਉਹ ਕਹਿੰਦਾ ਇਹਨਾਂ ਦੇ ਆਪਦੇ ਹੀ ਬਿਆਨ ਨਹੀਂ ਰਲਦੇ। ਜਿਹੜਾ ਹਰਿਆਣਾ ਦਾ ਮੌਜੂਦਾ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਉਹ ਤਾਂ ਕਹਿੰਦਾ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦੇਣਾ, ਇਹਨਾਂ ਕੋਲ ਪਰਮਿਸ਼ਨ ਨਹੀਂ। ਖੱਟਰ ਕਹਿੰਦਾ ਦਿੱਲੀ ਜਾਣ ਜੀ ਸਦਕੇ ਜਾਣ, ਜਾ ਸਕਦੇ ਆ, ਅਸੀਂ ਤਾਂ ਰੋਕਦੇ ਨਹੀਂ, ਪਰ ਸਹੀ ਤਰੀਕੇ ਨਾਲ ਜਾਣ।
ਤੇ ਜਿਹੜਾ ਰਵਨੀਤ ਬਿੱਟੂ ਹੈ, ਉਹ ਕਹਿੰਦਾ ਜੇ ਇਹ ਪੈਦਲ ਚੱਲ ਕੇ ਆਉਣ ਤਾਂ ਅਸੀਂ ਇਹਨਾਂ ਦਾ ਸਵਾਗਤ ਕਰਾਂਗੇ। ਹੁਣ ਵਾਕਿਆ ਹੀ ਇਹ ਤਿੰਨੇ ਬੀਜੇਪੀ ਦੇ ਇਸ ਟਾਈਮ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ ਤੇ ਤਿੰਨੇ ਬੰਦਿਆਂ ਦੇ ਬਿਆਨ ਆਪਸ 'ਚ ਨਹੀਂ ਰਲਦੇ। ਪਹਿਲਾਂ ਰਵਨੀਤ ਬਿੱਟੂ ਤੇ ਹੋਰ ਜਿਹੜੇ ਬੀਜੇਪੀ ਦੇ ਨੇਤਾ ਨੇ, ਉਹ ਕਹਿੰਦੇ ਸੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਆ ਜਾਣ। ਹੁਣ ਉਹ ਪੈਦਲ ਜਾਂਦੇ ਨੇ, ਹੁਣ ਵੀ ਅੱਥਰੂ ਗੈਸ ਦੇ ਗੋਲੇ ਗੋਲੀਆਂ। ਤਾਂ ਉਧਰ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਹੈ, ਉਹ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਜਦੋਂ ਅਕਾਲੀ ਦਲ ਦੇ ਵਿੱਚ ਰੌਲਾ ਪੈਣਾ ਸ਼ੁਰੂ ਹੋਇਆ, ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਉੱਪਰ ਸਵਾਲ ਉੱਠੇ, ਤਾਂ ਕਈ ਸਾਰੇ ਜਿਹੜੇ ਅਕਾਲੀ ਦਲ ਦੇ ਨੇਤਾ ਸੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਉਹ ਬੋਲਣਾ ਸ਼ੁਰੂ ਹੋਏ। ਤਾਂ ਉਸ ਵਕਤ ਫਿਰ ਜਿਹੜੀ ਕਾਫੀ ਸਾਰੇ ਆਗੂਆਂ ਦੀ ਇੱਕ ਟੀਮ ਬਣੀ, ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਨਾਂ ਤੇ ਆਪਣਾ ਇੱਕ ਗਰੁੱਪ ਬਣਾਇਆ, ਜਿਨ੍ਹਾਂ 'ਚ ਬੀਬੀ ਜਗੀਰ ਕੌਰ ਸੀ, ਪ੍ਰੇਮ ਸਿੰਘ ਚੰਦੂ ਮਾਜਰਾ ਸੀਗਾ, ਜਿਨ੍ਹਾਂ 'ਚ ਸੁਖਦੇਵ ਸਿੰਘ ਢੀਂਡਸਾ ਸੀਗਾ, ਪਰਮਿੰਦਰ ਸਿੰਘ ਢੀਂਡਸਾ ਸੀਗਾ, ਗੁਰਬਖਸ਼ ਸਿੰਘ ਵਡਾਲਾ ਸੀਗਾ ਔਰ ਬਾਅਦ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ ਦੇ ਵਿੱਚ ਮਿਲਦਾ ਹੋਇਆ ਦਿਖਿਆ। ਚਰਨਜੀਤ ਬਰਾੜ ਵੀ ਅਕਾਲੀ ਦਲ ਨੂੰ ਛੱਡ ਕੇ ਉਹਨਾਂ ਦੀ ਸੁਰ ਸੁਰ ਮਿਲਾਉਂਦਾ ਨਜ਼ਰ ਆਇਆ। ਪਰ ਅੱਜ ਉਹ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਹੈ, ਉਹਨੂੰ ਭੰਗ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਤੇ ਬੀਬੀ ਜਗੀਰ ਕੌਰ ਹੋਰਾਂ ਦਾ ਕਹਿਣਾ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨ ਕੇ ਇੰਜ ਕੀਤਾ ਹੈ। ਉਹ ਕਹਿੰਦੇ ਕਿ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀਗਾ ਕਿ ਸਾਰੇ ਅਕਾਲੀ ਦਲ ਵਾਲੇ ਇੱਕ ਹੋਵੋ ਤੇ ਹੁਣ ਅਸੀਂ ਇੱਕ ਹੋ ਜਾਣਾ ਹੈ। ਇਹਦੇ ਉੱਪਰ ਲੋਕਾਂ ਦੀਆਂ ਟਿੱਪਣੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਆ ਕਿ ਇਹ ਸਾਰਾ ਹੈਗਾ ਹੀ ਡਰਾਮਾ ਸੀ ਔਰ ਰਲ ਮਿਲ ਕੇ ਸਕੀਮ ਬਣਾ ਕੇ ਕੀਤਾ ਸੀ। ਬਹੁਤ ਸਾਰੇ ਲੋਕ ਇਹ ਕਹਿ ਰਹੇ ਆ ਕਿ ਅਕਾਲੀ ਦਲ ਜਦੋਂ ਲੋਕਾਂ ਦੀਆਂ ਨਜ਼ਰਾਂ 'ਚ ਹੁਣ ਖਤਮ ਹੋ ਗਿਆ ਸੀ, ਤਾਂ ਇਹਨਾਂ ਨੇ ਇਹ ਬੈਠ ਕੇ ਸਕੀਮ ਬਣਾਈ ਕਿ ਆਪਾਂ ਇੰਜ ਕਰੀਏ, ਪਹਿਲਾਂ ਕੁਝ ਜਣੇ ਬਾਗੀ ਹੋਈਏ, ਫਿਰ ਇੱਕ ਦੂਜੇ ਦੀਆਂ ਸ਼ਿਕਾਇਤਾਂ ਕਰੀਏ, ਫਿਰ ਐਦਾਂ ਕਰਕੇ ਐਦਾਂ ਕਰਕੇ ਐਦਾਂ ਕਰਕੇ ਫਿਰ ਆਪਾਂ ਇਕੱਠੇ ਹੋ ਜਾਵਾਂਗੇ। ਤਾਂ ਕੁਝ ਲੋਕ ਕਹਿੰਦੇ ਨੇ ਕਿ ਉਹੀ ਸਕੀਮ ਇਹਨਾਂ ਨੇ ਸਿਰੇ ਲਾਈ ਹੈ, ਸਿਰੇ ਚਾੜ੍ਹੀ ਹੈ। ਹੋਰ ਨਾ ਇਹ ਕੋਈ ਬਾਗੀ ਅਕਾਲੀ ਸੀ ਤੇ ਨਾ ਸੁਖਬੀਰ ਬਾਦਲ ਦੇ ਨਾਲ ਇਹਨਾਂ ਦਾ ਕੋਈ ਰੌਲਾ ਸੀ, ਨਾ ਹੀ ਇਹ ਸੁਖਬੀਰ ਬਾਦਲ ਦੇ ਖਿਲਾਫ ਸੀਗੇ। ਬਸ ਆਪਣੀ ਪਾਰਟੀ ਨੂੰ ਸਿਆਸੀ ਤੌਰ ਤੇ ਲੋਕਾਂ ਦੀਆਂ ਨਜ਼ਰਾਂ 'ਚ ਉੱਪਰ ਚੁੱਕਣ ਦੇ ਲਈ ਇਹ ਸਭ ਕੁਝ ਕੀਤਾ ਗਿਆ। ਉਧਰ ਰਵਨੀਤ ਬਿੱਟੂ, ਉਹਨੇ ਬਿਆਨ ਦਿੱਤਾ ਸੀਗਾ ਕਿ ਨਰਾਇਣ ਸਿੰਘ ਚੌੜਾ ਜੀ ਨੇ ਸੁਖਬੀਰ ਬਾਦਲ ਤੇ ਹਮਲਾ ਕੀਤਾ ਹੈ, ਬਈ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ, ਉਹਦੀ ਅਜਾਇਬ ਘਰ, ਸਿੱਖ ਅਜਾਇਬ ਘਰ 'ਚ ਫੋਟੋ ਲਾਉਣੀ ਚਾਹੀਦੀ ਹੈ ਔਰ ਉਹਨੂੰ ਕੌਮ ਦਾ ਹੀਰਾ ਮੰਨਣਾ ਚਾਹੀਦਾ ਹੈ। ਇਹ ਗੱਲਾਂ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਆਖੀਆਂ ਸੀ। ਪਰ ਹੁਣ ਉਸੇ ਹੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇਹ ਕਹਿ ਦਿੱਤਾ ਵੀ ਮੈਂ ਤਾਂ ਉਹ ਸਾਰਾ ਕੁਝ ਇੱਕ ਦੁੱਖ 'ਚ ਕਿਹਾ ਸੀਗਾ, ਕਿਉਂਕਿ ਜਿਹੜੇ ਨਰਾਇਣ ਸਿੰਘ ਚੌੜੇ ਵਰਗੇ ਹੋਰਨਾਂ ਨੇ ਹੋਰ ਬੰਦੇ ਮਾਰੇ ਹੋਏ ਨੇ ਤੇ ਉਹ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਛੁਡਾਉਣ ਲਈ ਅਕਾਲੀ ਦਲ ਗੱਲਾਂ ਕਰਦਾ, ਉਹਨਾਂ ਨੂੰ ਕੌਮ ਦੇ ਹੀਰੇ ਕਹਿੰਦਾ, ਉਹਨਾਂ ਨੂੰ ਸਨਮਾਨਿਤ ਕਰਦਾ ਤੇ ਕਹਿੰਦਾ ਹੈ ਕਿ ਇਹਨਾਂ ਦੀ ਫੋਟੋ ਸਿੱਖ ਅਜਾਇਬ ਘਰ 'ਚ ਲੱਗਣੀ ਚਾਹੀਦੀ ਹੈ। ਤੇ ਕਹਿੰਦਾ ਮੈਂ ਤਾਂ ਤਾਂ ਕਰਕੇ ਕਿਹਾ ਸੀ ਵੀ ਦੂਜਿਆਂ ਦੇ ਘਰ ਲੱਗੀ ਤੁਹਾਨੂੰ ਬਸੰਤਰ ਲੱਗਦੀ ਹੈ, ਹੁਣ ਜੇ ਆਪਦੇ ਘਰ ਲੱਗੀ ਹੈ ਤੇ ਉਹ ਅੱਗ ਲੱਗਦੀ ਹੈ। ਜਿਹੜਾ ਸੁਖਬੀਰ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕਰੇ ਉਹ ਤਾਂ ਕੌਮ ਦਾ ਗੱਦਾਰ ਹੋ ਗਿਆ, ਤੇ ਜਿਹੜਾ ਹੋਰਨਾਂ ਨੂੰ ਮਾਰੇ ਉਹ ਕੌਮ ਦਾ ਪਹਿਰੇਦਾਰ ਕਿਵੇਂ ਹੋ ਗਿਆ? ਇਹ ਗੱਲਾਂ ਰਵਨੀਤ ਬਿੱਟੂ ਨੇ ਆਖੀਆਂ ਨੇ। ਰਵਨੀਤ ਬਿੱਟੂ ਕਹਿੰਦਾ ਇਹ ਜਿਹੜਾ ਨਰੈਣ ਸਿੰਘ ਚੌੜਾ ਹੈ ਇਹ ਤਾਂ ਮੈਨੂੰ ਵੀ ਮਾਰਨ ਨੂੰ ਫਿਰਦਾ। ਰਵਨੀਤ ਬਿੱਟੂ ਨੇ ਅੱਜ ਆਪਣੇ ਬਿਆਨ ਬਿਲਕੁਲ ਬਦਲੇ ਨੇ। ਪਹਿਲਾਂ ਇਸੇ ਰਵਨੀਤ ਬਿੱਟੂ ਨੇ ਨਰੈਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਬੋਲਿਆ ਸੀਗਾ, ਪਰ ਉਸੇ ਦਿਨ ਹੀ ਆਪਾਂ ਇਹ ਕਹਿ ਦਿੱਤਾ ਸੀ ਕਿ ਰਵਨੀਤ ਬਿੱਟੂ ਵਿਅੰਗ 'ਚ ਬੋਲ ਰਿਹਾ, ਜਾਣ ਬੁੱਝ ਕੇ ਟੌਂਚ ਮਾਰ ਰਿਹਾ ਅਕਾਲੀ ਦਲ ਵਾਲਿਆਂ ਨੂੰ। ਤੇ ਉਹੀ ਗੱਲ ਅੱਜ ਰਵਨੀਤ ਬਿੱਟੂ ਨੇ ਕਬੂਲੀ ਹੈ, ਮੰਨੀ ਹੈ। ਤੇ ਅੱਜ ਰਵਨੀਤ ਬਿੱਟੂ ਕਹਿੰਦਾ ਕਿ ਇਹ ਨਰੈਣ ਸਿੰਘ ਚੌੜੇ ਵਰਗੇ ਉਹ ਸੱਪ ਨੇ, ਇਹਨਾਂ ਸੱਪਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਇਹਨਾਂ ਨੇ ਤੁਹਾਨੂੰ ਡੰਗ ਮਾਰਨਾ ਹੀ ਮਾਰਨਾ ਹੈ। ਤੇ ਰਵਨੀਤ ਬਿੱਟੂ ਕਹਿੰਦਾ ਵੀ ਨਰੈਣ ਸਿੰਘ ਚੌੜੇ ਵਰਗੇ ਉਹ ਸੱਪ ਨੇ ਜਿਨ੍ਹਾਂ ਨੂੰ ਅਕਾਲੀ ਦਲ ਪਾਲਦਾ ਹੈ, ਇਹੋ ਜਿਹੇ ਬੰਦਿਆਂ ਨੂੰ, ਤੇ ਬਾਅਦ ਦੇ ਵਿੱਚ ਜੇ ਤਾਂ ਕਿਸੇ ਹੋਰ ਨੂੰ ਡੰਗ ਜਾਣ ਫੇਰ ਤਾਂ ਠੀਕ ਹੈ, ਜੇ ਇਹਨਾਂ ਨੂੰ ਡੰਗ ਮਾਰਨ ਤੇ ਫਿਰ ਉਹ ਉਹਨਾਂ ਦੇ ਉੱਪਰ ਇਹ ਕਾਰਵਾਈਆਂ ਦੀ ਗੱਲ ਕਰਦੇ ਨੇ। ਉਧਰ ਭਾਈ ਜਿਹੜਾ ਪਾਰਲੀਮੈਂਟ ਦੇ ਵਿੱਚ ਅੱਜ ਇੱਕ ਬਹੁਤ ਵੱਡੀ ਚੀਜ਼ ਵਾਪਰੀ ਹੈ, ਅੰਬਾਨੀ, ਅਡਾਨੀ ਤੇ ਮੋਦੀ, ਇਹਨਾਂ ਤਿੰਨਾਂ ਦੇ ਉੱਪਰ ਰਾਹੁਲ ਗਾਂਧੀ ਹੋਰਾਂ ਨੇ ਇੱਕ ਬੜਾ ਵੱਖਰੀ ਕਿਸਮ ਦਾ ਪ੍ਰਦਰਸ਼ਨ ਕੀਤਾ। ਉਹਨਾਂ ਨੇ ਮਖੌਟੇ ਪਾ ਕੇ ਨਰਿੰਦਰ ਮੋਦੀ ਦੇ ਤੇ ਅਡਾਨੀ ਦੇ, ਤੇ ਉਹ ਮਖੌਟੇ ਪਾ ਕੇ ਤੇ ਹੱਥ ਮਿਲਾ ਕੇ ਚੱਲਦੇ ਨਜ਼ਰ ਆਏ। ਉਹ ਆਪਣੇ ਪ੍ਰਦਰਸ਼ਨ 'ਚ ਇਹ ਸਾਬਤ ਕਰਨਾ ਚਾਹੁੰਦੇ ਸੀ ਕਿ ਨਰਿੰਦਰ ਮੋਦੀ ਦੀ ਅਡਾਨੀਆਂ ਦੇ ਨਾਲ ਯਾਰੀ ਹੈ ਤੇ ਸਾਰਾ ਕੁਝ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਹੈ ਉਹ ਅਡਾਨੀਆਂ ਅੰਬਾਨੀਆਂ ਲਈ ਕਰ ਰਹੀ ਹੈ, ਆਮ ਲੋਕਾਂ ਦਾ ਇਹਨਾਂ ਨੂੰ ਕੋਈ ਚੇਤਾ ਨਹੀਂ। ਔਰ ਉੱਥੇ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਅੱਜ ਕੀਤਾ ਗਿਆ। ਔਰ ਨਾਲ ਹੀ ਉੱਥੇ ਇੱਕ ਨਵੀਂ ਗੱਲ ਇਹ ਵੇਖਣ ਨੂੰ ਮਿਲੀ ਕਿ ਜਿਹੜਾ ਇੰਡੀਆ ਗੱਠਜੋੜ ਇਹਨਾਂ ਨੇ ਬਣਾਇਆ, ਕਾਫੀ ਸਾਰੀਆਂ ਪਾਰਟੀਆਂ ਨੇ, ਉਹਦੇ ਵਿੱਚੋਂ ਅੱਜ ਤਿੰਨ ਪਾਰਟੀਆਂ ਦੇ ਨੇਤਾ ਰਾਹੁਲ ਗਾਂਧੀ ਦੇ ਨਾਲ ਇਸ ਪ੍ਰਦਰਸ਼ਨ 'ਚ ਨਹੀਂ ਤੁਰੇ, ਨਹੀਂ ਗਏ। ਰਾਹੁਲ ਗਾਂਧੀ ਨੇ ਅਗਵਾਈ ਕੀਤੀ ਹੈ ਪਰ ਉਹ ਨਹੀਂ ਗਏ। ਤਾਂ ਇੱਥੇ ਫਿਰ ਇਹ ਗੱਲ ਦਾ ਸੰਕੇਤ ਵੀ ਮਿਲ ਰਿਹਾ ਕਿ ਰਾਹੁਲ ਗਾਂਧੀ ਹੋਰਾਂ ਦਾ ਇੰਡੀਆ ਗੱਠਜੋੜ ਆ ਜਿਹੜਾ ਉਹ ਵੀ ਆਉਣ ਵਾਲੇ ਟਾਈਮ 'ਚ ਕਮਜ਼ੋਰ ਹੋ ਰਿਹਾ। ਤੇ ਉਧਰ ਜਿਹੜਾ ਦਿੱਲੀ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਹਦੇ ਉੱਪਰ ਆਮ ਆਦਮੀ ਪਾਰਟੀ ਨੇ ਆਪਣੇ ਐਮਐਲਏ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਦਿੱਲੀ ਦੇ ਵਿੱਚ ਕੁਝ ਦਿਨਾਂ ਤੱਕ ਚੋਣਾਂ ਨੇ, ਵੋਟਾਂ ਨੇ। ਪਹਿਲਾਂ ਤੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕੇਜਰੀਵਾਲ ਹੋਰੀ ਤੀਜੀ ਵਾਰ ਉੱਥੇ ਮੁੱਖ ਮੰਤਰੀ ਬਣੇ ਸੀ ਔਰ ਹੁਣ ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਵੀ ਦਿੱਲੀ 'ਚ ਸਾਡੀ ਸਰਕਾਰ ਫਿਰ ਬਣੇਗੀ। ਪਰ ਇੱਕ ਚਰਚਾ ਇਹ ਆ ਕਿ ਸ਼ਾਇਦ ਇਸ ਵਾਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਨਕਾਰ ਦੇਣਗੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਲਿਖਿਓ, ਕਿਉਂਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਨੇ ਬਹੁਤ ਵੱਡਾ ਇਤਿਹਾਸਕ ਜਿਹੜਾ ਬਹੁਮਤ ਦਿੱਤਾ ਸੀ। ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਪੰਜਾਬੀਆਂ ਨੇ ਜਿਤਾਏ। ਤਾਂ ਇੱਥੋਂ ਉਤਸ਼ਾਹਤ ਹੋ ਕੇ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਚੋਣਾਂ ਲੜੀਆਂ, ਗੋਆ 'ਚ ਚੋਣਾਂ ਲੜੀਆਂ, ਗੁਜਰਾਤ 'ਚ ਚੋਣਾਂ ਲੜੀਆਂ, ਜੰਮੂ ਕਸ਼ਮੀਰ 'ਚ ਚੋਣਾਂ ਲੜੀਆਂ, ਪਰ ਪੰਜਾਬ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਕਿਤੋਂ ਕੋਈ ਸੀਟ ਨਹੀਂ ਆਈ। ਜੰਮੂ ਕਸ਼ਮੀਰ ਦੀ ਇੱਕ ਸੀਟ ਛੱਡ ਕੇ ਡੋਡਾ, ਬਾਕੀ ਹਰਿਆਣਾ 'ਚ ਆਮ ਆਦਮੀ ਪਾਰਟੀ ਦਾ ਪੂਰੀ ਤਰ੍ਹਾਂ ਸਫਾਇਆ ਹੋਇਆ, ਗੁਜਰਾਤ ਦੇ ਵਿੱਚ ਵੀ ਹੋਇਆ ਤੇ ਹੋਰ ਥਾਵਾਂ ਦੇ ਉੱਪਰ ਵੀ ਆਮ ਆਦਮੀ ਪਾਰਟੀ ਦੇ ਪੱਲੇ ਨਿਰਾਸ਼ਾ ਆਈ। ਜਦੋਂ ਲੋਕ ਸਭਾ ਚੋਣਾਂ ਹੋਈਆਂ, ਉਦੋਂ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਵੀ ਹੋਰ ਸੂਬੇ ਚੋਂ ਇੱਕ ਵੀ ਸੀਟ ਲੋਕਾਂ ਨੇ ਨਹੀਂ ਜਿਤਾਈ। ਤਾਂ ਹੁਣ ਆਮ ਆਦਮੀ ਪਾਰਟੀ ਦੁਬਾਰਾ ਫਿਰ ਦਿੱਲੀ ਚੋਣਾਂ ਦੇ ਲਈ ਕਮਰ ਕੱਸਾ ਕਰ ਚੁੱਕੀ ਹੈ। ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਦੂਜੀਆਂ ਪਾਰਟੀਆਂ ਵੀ ਦਿੱਲੀ ਚੋਣਾਂ ਦੇ ਵਿੱਚ ਆਪਣਾ ਦਮਖਮ ਲਾਉਣ ਲਈ ਤਿਆਰ ਨੇ। ਤਾਂ ਦਿੱਲੀ ਚੋਣਾਂ ਦਾ ਬਿਗਲ ਜਿਹੜਾ ਉਹ ਵੱਜ ਰਿਹਾ। ਔਰ ਇੱਧਰ ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਦੁਬਾਰਾ ਹੋਣ ਦੀ ਜਿਹੜੀ ਖਬਰ ਹੈ, ਉਹ ਕੱਲ ਆ ਚੁੱਕੀ ਹੈ। ਗਿੱਦੜਬਾਹਾ ਦੇ ਵੀਹ ਪਿੰਡਾਂ ਦੇ ਵਿੱਚ ਪੰਚਾਇਤਾਂ ਦੀਆਂ, ਸਰਪੰਚਾਂ ਦੀਆਂ ਦੁਬਾਰਾ ਵੋਟਾਂ ਪੈਣਗੀਆਂ, ਪੰਦਰਾਂ ਦਸੰਬਰ ਨੂੰ ਪੈਣਗੀਆਂ। ਔਰ ਨਾਲ ਹੀ ਪੰਜਾਬ ਦੇ ਵਿੱਚ ਜਿਹੜੀ ਨਗਰ ਕੌਂਸਲ ਦੀਆਂ ਚੋਣਾਂ ਨੇ, ਉਹਨਾਂ ਦੀ ਤਰੀਕ ਵੀ ਚੋਣ ਕਮਿਸ਼ਨ ਨੇ ਐਲਾਨ ਦਿੱਤੀ ਹੈ, ਉਹ ਹੈ ਇੱਕੀ ਦਸੰਬਰ। ਇੱਕੀ ਦਸੰਬਰ ਨੂੰ ਪੰਜਾਬ ਦੇ ਵਿੱਚ ਨਗਰ ਕੌਂਸਲਾਂ ਦੀਆਂ ਚੋਣਾਂ ਹੋਣਗੀਆਂ। ਔਰ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਜਿੰਨੀਆਂ ਚੋਣਾਂ ਨੇ, ਇਹ ਬੜੀ ਜਦੋਜਹਿਦ ਨਾਲ ਹੋ ਰਹੀਆਂ ਨੇ। ਸਰਪੰਚੀ ਦੀਆਂ ਚੋਣਾਂ ਜਦੋਂ ਪਹਿਲਾਂ ਹੋਈਆਂ, ਉਦੋਂ ਵੀ ਪੰਜਾਬ ਸਰਕਾਰ ਲਗਾਤਾਰ ਲੇਟ ਕਰ ਰਹੀ ਸੀ। ਲੋਕ ਹਾਈ ਕੋਰਟ ਗਏ। ਹਾਈ ਕੋਰਟ ਦੇ ਲਗਾਤਾਰ ਖਿੱਚਣ ਤੋਂ ਬਾਅਦ ਪੰਜਾਬ ਸਰਕਾਰ ਨੇ ਸਰਪੰਚੀ ਤੇ ਪੰਚਾਇਤਾਂ ਦੀਆਂ ਚੋਣਾਂ ਕਰਾਈਆਂ ਸੀ। ਉਸ ਤੋਂ ਬਾਅਦ ਨਗਰ ਕੌਂਸਲਾਂ ਦੀਆਂ ਚੋਣਾਂ ਪੰਜਾਬ ਸਰਕਾਰ ਤਾਂ ਨਹੀਂ ਕਰਾ ਰਹੀ ਸੀ, ਪਰ ਪਹਿਲਾਂ ਲੋਕ ਹਾਈ ਕੋਰਟ ਗਏ, ਹਾਈ ਕੋਰਟ ਤੋਂ ਬਾਅਦ ਮਾਮਲਾ ਸੁਪਰੀਮ ਕੋਰਟ ਤੱਕ ਗਿਆ, ਤਾਂ ਫਿਰ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਕੌਂਸਲਾਂ ਦੀਆਂ ਚੋਣਾਂ ਨੇ, ਉਹਨਾਂ ਦਾ ਐਲਾਨ ਚੋਣ ਕਮਿਸ਼ਨ ਨੇ ਕੀਤਾ ਹੈ, ਜਿਹੜੀਆਂ ਕਿ ਇੱਕੀ ਦਸੰਬਰ ਨੂੰ ਹੋਣਗੀਆਂ। ਤੇਰਾਂ ਨੂੰ ਕਾਗਜ਼ ਭਰੇ ਜਾਣਗੇ, ਚੌਦਾਂ ਨੂੰ ਕਾਗਜ਼ਾਂ ਦੀ ਪੜਤਾਲ ਹੋਏਗੀ ਤੇ ਇੱਕੀ ਨੂੰ ਚੋਣਾਂ ਹੋਣਗੀਆਂ। ਸੋ ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿਆਂ, ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਸੀ, ਉਹਦੇ ਨਾਲ ਹੁਣ ਸਾਰੇ ਕਿਸਾਨ ਮਰ ਭੁੱਖ ਹੜਤਾਲ ਤੇ ਬੈਠਣਗੇ ਕੱਲ ਨੂੰ। ਦੂਜੇ ਪਾਸੇ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ, ਕਿਸਾਨ ਅੰਦੋਲਨ ਬਾਰੇ ਪਟੀਸ਼ਨ ਪਾਈ ਸੀ ਕਿਸੇ ਵਿਅਕਤੀ ਨੇ ਵੀ ਇਹਨਾਂ ਨੂੰ ਇੱਥੋਂ ਚੁਕਾਓ, ਤਾਂ ਸੁਪਰੀਮ ਕੋਰਟ ਨੇ ਉਹ ਪਟੀਸ਼ਨ ਖਾਰਜ ਕਰ ਦਿੱਤੀ ਹੈ ਤੇ ਨਾਲ ਕਹਿ ਦਿੱਤਾ ਹੈ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਕਿਸਾਨਾਂ ਦੇ ਮੁੱਦੇ ਤੇ ਪਹਿਲਾਂ ਹੀ ਇਹ ਮਾਮਲਾ ਚੱਲ ਰਿਹਾ ਹੈ ਤਾਂ ਫਿਰ ਨਵੀਂ ਪਟੀਸ਼ਨ ਦੀ ਲੋੜ ਕੀ ਹੈ। ਤੀਜੇ ਪਾਸੇ ਹਰਿਆਣਾ ਦੇ ਐਕਸ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਕਿਸਾਨਾਂ ਬਾਰੇ ਬੜਾ ਹੈਰਾਨੀਜਨਕ ਬਿਆਨ ਦਿੱਤਾ ਹੈ, ਜਿਹਦੇ ਉੱਪਰ ਅੱਗੋਂ ਕਿਸਾਨਾਂ ਨੇ ਪਲਟਵਾਰ ਕਰ ਦਿੱਤਾ ਹੈ। ਖੱਟਰ ਨੇ ਇਹ ਆਖਿਆ ਕਿ ਕਿਸਾਨ ਦਿੱਲੀ ਜਾ ਸਕਦੇ ਨੇ, ਉਹਨਾਂ ਨੂੰ ਕੋਈ ਨਹੀਂ ਰੋਕਦਾ, ਪਰ ਉਹ ਸਹੀ ਤਰੀਕੇ ਨਾਲ, ਠੀਕ ਤਰੀਕੇ ਨਾਲ ਜਾਣ। ਉਧਰੋਂ ਕਿਸਾਨ ਬੋਲੇ ਨੇ ਵੀ ਠੀਕ ਤਰੀਕਾ ਦੱਸ ਦੇ ਕਿਹੜਾ, ਹੁਣ ਤਾਂ ਅਸੀਂ ਪੈਦਲ ਜਾਣਾ ਚਾਹੁੰਦੇ ਸੀ, ਤੁਸੀਂ ਹੁਣ ਵੀ ਨਹੀਂ ਜਾਣ ਦਿੱਤਾ। ਉਧਰ ਰਵਨੀਤ ਬਿੱਟੂ ਨੇ ਨਰੈਣ ਸਿੰਘ ਚੌੜਾ ਬਾਰੇ ਕਹਿ ਦਿੱਤਾ ਕਿ ਇਹ ਉਹ ਸੱਪ ਨੇ ਜਿਹੜਾ ਇਹਨਾਂ ਨੂੰ ਦੁੱਧ ਪਿਆਏਗਾ, ਇਹ ਡੰਗ ਮਾਰਨਗੇ, ਇਹ ਤਾਂ ਮੈਨੂੰ ਵੀ ਮਾਰਨਾ ਚਾਹੁੰਦਾ ਸੀ ਤੇ ਮੈਂ ਉਸ ਦਿਨ ਇਹਦੇ ਹੱਕ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ ਉਹ ਇੱਕ ਵਿਅੰਗ ਸੀ, ਉਹ ਅਕਾਲੀ ਦਲ ਦੀ ਨੀਤੀ ਦਾ ਮਜ਼ਾਕ ਸੀਗਾ। ਇਹ ਗੱਲਾਂ ਅੱਜ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਹੀਆਂ ਨੇ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹ ਸਾਰੇ ਕੁਝ ਬਾਰੇ ਜ਼ਰੂਰ ਲਿਖਿਓ। ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।